ਹਾਂਜੀ ਦੋਸਤੋ, ਆਪਾਂ ਰੂਪ ਬਸੰਤ ਦੋ ਸਕੇ ਭਰਾਵਾਂ ਦੀ ਕਹਾਣੀ ਸੁਣ ਰਹੇ ਸੀ। ਅਸੀਂ ਪਹਿਲਾ ਭਾਗ ਤੇ ਦੂਜਾ ਭਾਗ ਸੁਣ ਚੁੱਕੇ ਹਾਂ। ਅੱਜ ਅਸੀਂ ਤੀਜਾ ਭਾਗ ਸੁਣਾਂਗੇ। ਪਿਛਲੇ ਭਾਗ ਨੂੰ ਅਸੀਂ ਜੋੜਦੇ ਹੋਏ ਮੈਂ ਤੁਹਾਨੂੰ ਜਲਦੀ ਜਲਦੀ ਵਿੱਚ ਦੱਸਦੀ ਹਾਂ। ਰੂਪ ਤੇ ਬਸੰਤ ਦੋ ਸਕੇ ਭਰਾ ਸੀ। ਉਹਨਾਂ ਨੂੰ ਉਹਨਾਂ ਦੀ ਮਤਰੇਈ ਮਾਂ ਨੇ ਇਲਜ਼ਾਮ ਲਾ ਕੇ ਦੇਸ ਨਿਕਾਲਾ ਦੇ ਦਿੱਤਾ। ਰੂਪ ਇੱਕ ਮਿਸਰ ਦੇਸ਼ ਦਾ ਰਾਜਾ ਬਣ ਗਿਆ ਅਤੇ ਬਸੰਤ ਜਿਹੜਾ ਹੈਗਾ ਸੀਗਾ, ਉਹ ਜੰਗਲਾਂ ਦੇ ਵਿੱਚ ਉਸਨੂੰ ਕਿਸੇ ਨੇ ਆਪਣੇ ਘਰੇ ਪਾਲਿਆ, ਤਾਂ ਉਹ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦਾ ਹੋਇਆ ਹੁਣ ਅਖੀਰ ਉਹ ਮਿਸਰ ਦੇਸ਼ ਵਿੱਚ ਹੀ ਪਹੁੰਚ ਜਾਂਦਾ ਅਤੇ ਉਸ ਨੂੰ ਪਤਾ ਲੱਗ ਜਾਂਦਾ ਕਿ ਉਸ ਦਾ ਭਰਾ ਰਾਜਾ ਹੈ, ਪਰ ਉਸ ਦੇ ਮਗਰ ਇੱਕ ਕੋਤਵਾਲ ਪਿਆ ਹੋਇਆ ਸੀਗਾ, ਇਸ ਕਰਕੇ ਉਹ ਲੁਕ ਛੁਪ ਕੇ ਰਹਿੰਦਾ ਸੀਗਾ। ਇਸ ਇਹ ਪੂ ਲੰਬੀ ਕਹਾਣੀ ਤੁਸੀਂ ਸੁਣ ਚੁੱਕੇ ਹੋ। ਅੱਜ ਕਹਾਣੀ ਜਿਹੜੀ ਆਪਾਂ ਸੁਣਨੀ ਹੈਗੀ ਆ, ਉਹ ਹੈਗੀ ਹੈ ਜਦੋਂ ਬਸੰਤ ਸਮੁੰਦਰ ਦੇ ਵਿੱਚ ਡਿੱਗ ਪੈਂਦਾ ਤਾਂ ਉਸ ਨੂੰ ਕੋਈ ਮੱਛੀਆਂ ਫੜਨ ਵਾਲਾ ਬਚਾ ਲੈਂਦਾ। ਅਤੇ ਹੁਣ ਮੱਛੀਆਂ ਫੜਨ ਵਾਲਿਆਂ ਕੋਲੋਂ ਇੱਕ ਮਾਲੀ ਜਿਹੜਾ ਹੈਗਾ, ਉਹ ਮਿਸਰ ਦਾ ਰਹਿਣ ਵਾਲਾ। ਮਾਲੀ ਅਤੇ ਮਾਲਣ ਬਸੰਤ ਨੂੰ ਆਪਣੇ ਘਰੇ ਲੈ ਜਾਂਦੇ ਅਤੇ ਆਪਣੇ ਪੁੱਤਰਾਂ ਵਾਂਗ ਪਾਲਦੇ ਹਨ। ਹੁਣ ਕੰਢੇ 'ਤੇ ਆਉਣ ਤੋਂ ਬਾਅਦ ਮਾਹੀਗੀਰਾਂ ਨੇ, ਜਾਣੀ ਮੱਛੀਆਂ ਫੜਨ ਵਾਲਿਆਂ ਨੇ ਉਸਨੂੰ ਦੇਖਿਆ, ਸਮੁੰਦਰ ਤੋਂ ਬਾਹਰ ਕੱਢਿਆ ਅਤੇ ਦੇਖਿਆ ਉਹ ਉਸਦੇ ਸਾਹ ਚੱਲ ਰਹੇ ਸਨ। ਉਸਦਾ ਓੜ ਪੋੜ ਕੀਤਾ ਅਤੇ ਉਹਦੀ ਜਾਨ ਬਚਾ ਲਈ, ਆਪਣੇ ਘਰੇ ਲੈ ਗਏ। ਮਿਸਰ ਦਾ ਇੱਕ ਮਾਲੀ ਜੋ ਮਾਹੀਗੀਰਾਂ ਦਾ ਜਾਣੂ ਸੀ, ਅੱਗੋਂ ਉਸਨੂੰ ਆਪਣੇ ਘਰ ਲੈ ਆਇਆ। ਹੁਣ ਮਾਲੀ ਦੇ ਘਰ ਉਹ ਰਹਿਣ ਲੱਗ ਪਿਆ। ਮਾਲੀ ਮਾਲਣ ਦੇ ਘਰੇ ਕੋਈ ਔਲਾਦ ਨਹੀਂ ਸੀ। ਉਸਨੇ ਪੁੱਤਰਾਂ ਵਾਂਗੂ ਸਮਝਿਆ ਅਤੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ। ਹੁਣ ਮਾਲੀ ਮਾਲਣ ਦਾ ਘਰ ਵੀ ਖੁਸ਼ੀਆਂ ਨਾਲ ਭਰ ਗਿਆ ਸੀ। ਮਾਲਣ ਉਸਨੂੰ ਸਾਰੀ ਜਿਹੜੇ ਬਸੰਤ ਨੇ ਮਾਲੀ ਮਾਲਣ ਨੂੰ ਆਪਣੀ ਬੀਤੀ ਹੋਈ ਸਾਰੀ ਕਹਾਣੀ ਸੁਣਾਈ। ਉਹਨੇ ਆਖਿਆ, ਪਰਮਾਤਮਾ ਉਸ ਦੀ ਸਾਰ ਲਵੇਗਾ ਅਤੇ ਚੰਦਰਬਦਨ ਉਸ ਨੂੰ ਜ਼ਰੂਰ ਮਿਲੇਗੀ। ਹੁਣ ਮਾਲਣ ਨੂੰ ਸਮਝ ਲੱਗ ਗਈ ਸੀ ਕਿ ਇਹ ਇਹ ਉਸ ਦੀ ਪਿਛਲੀ ਸਾਰੀ ਕਹਾਣੀ ਦੀ। ਸੁਦਾਗਰ ਨੇ ਚੰਦਰਬਦਨ ਨੂੰ ਜਿਵੇਂ ਆਪਣੇ ਵੱਸ 'ਚ ਕਰਨ ਲਈ ਹਰ ਹੀਲੇ ਵਰਤੇ, ਡਰਾਇਆ, ਧਮਕਾਇਆ। ਆਖਰ ਸੁਦਾਗਰ ਤੋਂ ਖਹਿੜਾ ਛਡਾਉਣ ਲਈ ਇੱਕ ਦਿਨ ਚੰਦਰਬਦਨ ਨੇ ਚਾਲ ਚੱਲੀ। ਕਹਿੰਦੀ, ਤੁਸੀਂ ਮੈਨੂੰ ਇੱਕ ਸਾਲ ਦਾ ਸਮਾਂ ਦੇ ਦਿਓ, ਇਸ ਸਮੇਂ ਦੌਰਾਨ ਜੇ ਬਸੰਤ ਜਿਉਂਦਾ ਮਿਲ ਗਿਆ ਤਾਂ ਵਾਹ ਭਲੀ, ਨਹੀਂ ਤਾਂ ਮੈਂ ਤੁਹਾਡੇ ਨਾਲ ਵਿਆਹ ਕਰ ਲੂੰਗੀ। ਸੁਦਾਗਰ ਤਾਂ ਉਹਨੂੰ ਪ੍ਰਾਪਤ ਕਰਨ ਲਈ ਇੱਕ ਸਾਲ ਤੱਕ ਹੀ ਕਈ ਸਾਲ ਉਡੀਕਣ ਨੂੰ ਤਿਆਰ ਸੀ। ਅਤੇ ਚੱਲ ਜਹਾਜ਼ ਹੌਲੀ ਹੌਲੀ ਮਿਸਰ ਵੱਲ ਵਧ ਰਿਹਾ ਸੀ ਅਤੇ ਚੰਦਰਬਦਨ ਸੁਦਾਗਰ ਦੀ ਰੋਜ਼ ਦੀ ਛੇੜਛਾੜ ਤੋਂ ਨਿਸ਼ਚਿੰਤ ਹੋ ਕੇ ਬਸੰਤ ਦੀ ਯਾਦ 'ਚ ਸੁਪਨੇ ਦੇਖਣ ਲੱਗੀ। ਉੱਧਰ ਬਸੰਤ ਮਾਲਣ ਦੇ ਘਰ ਦੀ ਘਰ ਵਿੱਚ ਜਹਾਜ਼ ਦੀ ਵਾਪਸੀ ਦੀ ਉਡੀਕ ਕਰ ਰਿਹਾ ਸੀ। ਆਖਰ ਜਹਾਜ਼ ਮਿਸਰ ਦੇ ਸਾਹਿਲ 'ਤੇ ਆਉਣ ਲੱਗਾ। ਬਸੰਤ ਦਾ ਬਸੰਤ ਤਾਂ ਚੰਦਰ ਦਾ ਹਾਲ ਜਾਣਨ ਲਈ ਬੇਤਾਬ ਸੀ। ਮਾਲਣ ਫੁੱਲਾਂ ਦੇ ਹਾਰ ਬਣਾ ਕੇ ਅਤੇ ਗੁਲਦਸਤੇ ਲੈ ਕੇ ਜਹਾਜ਼ ਕੋਲੇ ਚਲੀ ਗਈ। ਚੰਦਰਬਦਨ ਦੇ ਗਲ 'ਚ ਹਾਰ ਪਾ ਕੇ ਉਸਨੇ ਹੌਲੀ ਜਿਹੀ ਕਿਹਾ, ਬੇਟਾ, ਉਦਾਸ ਨਾ ਹੋ, ਤੇਰਾ ਸੁਹਾਗ ਜਿਉਂਦਾ ਹੈ, ਬਸੰਤ ਮੇਰੇ ਘਰੇ ਹੈ, ਉਹਨੇ ਮੈਨੂੰ ਤੇਰੀ ਸਾਰੀ ਹੱਡਬੀਤੀ ਸੁਣਾ ਦਿੱਤੀ ਹੈ, ਉਹ ਤੇਰੀ ਯਾਦ ਵਿੱਚ ਤੜਪ ਰਿਹਾ ਹੈ। ਮੈਂ ਕੱਲ੍ਹ ਨੂੰ ਫੇਰ ਆਊਂਗੀ ਗੁਲਦਸਤਾ ਲੈ ਕੇ। ਇੰਨਾ ਆਖ ਕੇ ਮਾਲਣ ਜਹਾਜ਼ ਤੋਂ ਪਰਤ ਗਈ ਅਤੇ ਚੰਦਰਬਦਨ ਦੇ ਚਿਹਰੇ 'ਤੇ ਇੱਕ ਖੁਸ਼ੀ ਸੀ।
ਉਹਦੇ ਮਨ ਦਾ ਮੋਰ ਪੈਲਾਂ ਪਾਉਣ ਲੱਗਾ। ਮਾਲਣ ਨੇ ਘਰ ਜਾ ਕੇ ਬਸੰਤ ਨੂੰ ਚੰਦਰਬਦਨ ਦੀ ਖੁਸ਼ੀ ਦੀ ਅਤੇ ਉਸਦੀ ਉਹਨੂੰ ਦੱਸਿਆ ਕਿ ਉਹ ਤਾਂ ਬਸੰਤ ਦਾ ਕੋਈ ਟਿਕਾਣਾ ਨਾ ਰਿਹਾ ਖੁਸ਼ੀ ਦਾ। ਬਸੰਤ ਨੂੰ ਇਸ ਗੱਲ ਦਾ ਤਾਂ ਪਤਾ ਲੱਗ ਗਿਆ ਸੀ ਕਿ ਰਾਜਾ ਰੂਪ ਉਹਦਾ ਭਰਾ ਹੈ। ਉਸ ਤੱਕ ਪਹੁੰਚ ਕਰਨ ਅਤੇ ਚੰਦਰਬਦਨ ਨੂੰ ਸੁਦਾਗਰ ਦੇ ਚੁੰਗਲ ਤੋਂ ਬਚਾਉਣ ਲਈ ਉਹਨੇ ਇੱਕ ਵਿਉਂਤ ਬਣਾਈ ਤਾਂ ਕਿ ਉਸਨੂੰ ਜਿਹੜਾ ਸੀਗਾ ਕੋਤਵਾਲ ਪਹਿਚਾਣ ਨਾ ਲਵੇ। ਉਹਨੇ ਮਾਲਣ ਹੱਥ ਇੱਕ ਸੁਨੇਹਾ ਭੇਜਿਆ ਵੀ ਚੰਦਰ ਬਦਨ ਨੂੰ ਭੇਜਿਆ ਅਤੇ ਇੱਕ ਸੁਨੇਹਾ ਜਿਹੜਾ ਉਹਨੇ ਰਾਜੇ ਨੂੰ ਭੇਜਿਆ। ਹੈਂ ਉਹਨੂੰ ਕਹਿ, ਚੰਦਰ ਬਦਨ ਨੂੰ ਆਖਿਆ ਮਾਲਣ ਦੇ ਰਾਹੀਂ ਵੀ ਤੂੰ ਸੁਦਾਗਰ ਨੂੰ ਆਖ ਵੀ ਮੈਂ ਤੇਰੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਇੱਕ ਮੈਂ ਸ਼ਗਨ ਕਰਨਾ ਚਾਹੁੰਦੀ ਹਾਂ, ਮੈਂ ਰੂਪ ਬਸੰਤ ਦੀ ਕਥਾ ਸੁਣਨੀ ਚਾਹੁੰਦੀ ਹਾਂ। ਅਤੇ ਮਾਲਣ ਗੁਲ ਗੁਲਦਸਤਾ ਭੇਂਟ ਕਰਕੇ ਪੰਜ ਗੁਲਦਸਤਾ ਭੇਂਟ ਕਰਨ ਦੇ ਪੱਜ ਦੇ ਨਾਲ ਬਸੰਤ ਦਾ ਸੁਨੇਹਾ ਉਹਨੂੰ ਦੇ ਆਈ। ਅਤੇ ਉਹਨੇ ਰੂਪ ਬਦਨ ਨੇ ਵੀ ਸੁਦਾਗਰ ਨੂੰ ਆਖ ਦਿੱਤਾ ਕਿ ਮਾਲਕ, ਮੈਂ ਤੁਹਾਨੂੰ ਹੋਰ ਤੜਫਾਉਣਾ ਨਹੀਂ ਚਾਹੁੰਦੀ, ਵਿਆਹ ਕਰਾਉਣ ਲਈ ਹੁਣੇ ਤਿਆਰ ਹਾਂ। ਵਿਆਹ ਤੋਂ ਪਹਿਲਾਂ ਬਸ ਰੀਤੀ ਅਨੁਸਾਰ ਮੈਨੂੰ ਇੱਕ ਰੂਪ ਬਸੰਤ ਦੀ ਕਥਾ ਸੁਣਨੀ ਚਾਹੁੰਦੀ ਹਾਂ, ਤਦ ਹੀ ਮੈਂ ਮੇਰਾ ਵਿਆਹ ਸੰਪੂਰਨ ਹੋਊਗਾ। ਚੰਦਰ, ਤੇਰੀ ਇਹ ਮੰਗ ਏਡੀ ਕੀ ਮੰਗ ਹੈ, ਇਹ ਤਾਂ ਮੈਂ ਹੁਣੇ ਖੋਲ ਮੈਂ ਤਾਂ ਤੇਰੇ ਲਈ ਪਹਾੜ ਵੀ ਖੁਣਵਾ ਸਕਦਾ। ਅੱਜ ਹੀ ਰਾਜਾ ਰੂਪ ਦੇ ਦਰਬਾਰ 'ਚ ਜਾ ਕੇ ਇਹਦਾ ਪ੍ਰਬੰਧ ਕਰਦਾ। ਸੁਦਾਗਰ ਨੇ ਰਾਜਾ ਰੂਪ ਦੇ ਦਰਬਾਰ ਵਿੱਚ ਜਾ ਕੇ ਅਰਜ਼ ਗੁਜ਼ਾਰੀ। ਰੂਪ ਤਾਂ ਆਪ ਇਹ ਕਥਾ ਸੁਣਨ ਲਈ ਉਤਾਵਲਾ ਸੀ। ਉਹਨੇ ਸਾਰੇ ਰਾਜ ਵਿੱਚ ਡੌਂਡੀ ਪਿਟਵਾ ਦਿੱਤੀ ਕਿ ਜਿਹੜਾ ਵਿਅਕਤੀ ਰਾਜ ਦਰਬਾਰ ਵਿੱਚ ਆ ਕੇ ਰੂਪ ਬਸੰਤ ਦੀ ਕਥਾ ਸੁਣਾਵੇਗਾ, ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਅਗਲੀ ਸਵੇਰ ਮਾਲੀ ਨੇ ਰਾਜਾ ਰੂਪ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਅਰਜ਼ ਕੀਤੀ, ਮਹਾਰਾਜ, ਮੇਰੀ ਬੇਟੀ ਰੂਪ ਬਸੰਤ ਦੀ ਕਥਾ ਜਾਣਦੀ ਹੈ, ਪਰ ਉਹ ਕਦੇ ਕਿਸੇ ਪਰਾਏ ਮਰਦ ਦੇ ਸਾਹਮਣੇ ਨਹੀਂ ਆਉਂਦੀ। ਉਹਨੇ ਕਿਸੇ ਪਰਾਏ ਮਰਦ ਨੂੰ ਨੂੰ ਆਪਦਾ ਮੂੰਹ ਨਹੀਂ ਵਿਖਾਉਣਾ। ਮੇਰੇ ਘਰ ਤੋਂ ਸਾਰੇ ਰਾਹ ਵਿੱਚ ਕਨਾਤਾਂ ਲਗਾ ਦਿਓ ਵੀ ਤਾਂ ਕਿ ਉਹ ਡੋਲੀ ਵਿੱਚ ਬੈਠ ਕੇ ਤੁਹਾਡੇ ਦਰਬਾਰ 'ਚ ਹਾਜ਼ਰ ਤਾਂ ਹੋ ਜਾਵੇ, ਕਥਾ ਸੁਣਾ ਦੇਗੀ, ਪਰ ਉਹ ਉਸ ਦੀ ਸ਼ਰਤ ਹੈ ਉਸ ਨੂੰ ਕੋਈ ਦੇਖੇ ਨਾ। ਬਸੰਤ ਨੂੰ ਡਰ ਸੀ ਕਿ ਪਹਿਲਾਂ ਵਾਂਗ ਕੋਤਵਾਲ ਉਸ ਨੂੰ ਪਛਾਣ ਨਾ ਲਵੇ, ਇਸ ਲਈ ਉਹਨੇ ਆਪਣਾ ਭੇਸ ਬਦਲ ਕੇ ਰਾਜਾ ਦਰਬਾਰ ਵਿੱਚ ਜਾਣ ਦੀ ਵਿਉਂਤ ਬਣਾ ਲਈ। ਸਾਰੇ ਰਾਹ ਵਿੱਚ ਕਨਾਤਾਂ ਲੱਗ ਗਈਆਂ। ਮਾਲਣ 'ਤੇ ਨੇ ਬਸੰਤ ਦਾ ਸਿਰ ਗੁੰਦ ਕੇ ਉਸ ਨੂੰ ਇੱਕ ਖੂਬਸੂਰਤ ਮੁਟਿਆਰ ਦੇ ਰੂਪ ਵਿੱਚ ਸ਼ਿੰਗਾਰ ਕੇ ਭੇਜਤਾ, ਡੋਲੀ 'ਚ ਬਿਠਾ ਦਿੱਤਾ। ਕਹਾਰ ਡੋਲੀ ਚੁੱਕ ਕੇ ਰਾਜੇ ਦੇ ਦਰਬਾਰ 'ਚ ਲੈ ਆਏ। ਰਾਜ ਦਰਬਾਰ ਵਿੱਚ ਖੂਬ ਰੌਣਕਾਂ ਸਨ। ਰਾਜਾ ਰੂਪ ਰਾਜ ਸਿੰਘਾਸਨ 'ਤੇ ਬਿਰਾਜਮਾਨ ਸੀ। ਸੁਦਾਗਰ ਅਤੇ ਹੋਰ ਅਹਿਲਕਾਰ ਰਾਜੇ ਦੇ ਨਾਲ ਸੁਸ਼ੋਭਿਤ ਸਨ। ਚੰਦਰਬਦਨ ਰਾਜ ਮਹਿਲ ਦੇ ਚਿਲਮਨ ਵਿੱਚ ਬੈਠੀ ਹੋਈ ਸੀ। ਮਾਲਣ ਦੀ ਧੀ ਨੇ ਕਥਾ ਸ਼ੁਰੂ ਕੀਤੀ। ਰਾਜਾ ਰੂਪ ਪਾਸੋਂ ਆਗਿਆ ਮੰਗੀ। ਮਹਾਰਾਜ, ਆਗਿਆ ਹੋਵੇ ਤਾਂ ਕਥਾ ਸ਼ੁਰੂ ਕਰਾਂ। ਆਗਿਆ ਹੈ, ਨਿਰਵਿਘਨ ਸੁਣਾਓ। ਰੂਪ ਨੇ ਹੱਥ ਖੜ੍ਹਾ ਕਰਕੇ ਆਗਿਆ ਦੇ ਦਿੱਤੀ। ਮਾਲਣ ਦੀ ਧੀ ਬਣੇ ਬਸੰਤ ਨੇ ਜਦੋਂ ਵੈਰਾਗਮਈ ਬੋਲਾਂ ਵਿੱਚ ਰੂਪ ਬਸੰਤ ਦੀ ਕਥਾ ਸ਼ੁਰੂ ਕੀਤੀ ਤਾਂ ਸਾਰੇ ਦਰਬਾਰ ਵਿੱਚ ਸੰਨਾਟਾ ਛਾ ਗਿਆ। ਉਸ ਨੇ ਆਪਣੇ ਪਿੰਡੇ 'ਤੇ ਹੰਢਾਈ ਕਥਾ ਨੂੰ ਅਜਿਹੇ ਮਾਰਮਿਕ ਸ਼ਬਦਾਂ ਵਿੱਚ ਬਿਆਨ ਕੀਤਾ ਕਿ ਰਾਜਾ ਰੂਪ ਦੀਆਂ ਅੱਖਾਂ ਭਰ ਆਈਆਂ, ਅੱਥਰੂ ਵਗਣ ਲੱਗ ਪਏ।
ਤੇ ਆਪਣੇ ਰਾਜੇ ਰਾਜ ਦੇ ਕੋਤਵਾਲ, ਚੌਕੀਦਾਰ ਤੇ ਵੇਸਵਾ ਨੇ ਦੇ ਬਸੰਤ ਪ੍ਰਤੀ ਅਪਣਾਏ ਵਤੀਰੇ ਦਾ ਬਿਰਤਾਂਤ ਸੁਣਦਿਆਂ ਉਸਨੇ ਉਸੇ ਵਕਤ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ। ਕਥਾ ਸੁਣ ਰਹੇ ਸੁਦਾਗਰ ਦੇ ਦਿਲ ਨੂੰ ਉਦੋਂ ਹੀ ਕਾਂਬਾ ਛਿੜ ਪਿਆ, ਜਦੋਂ ਮਾਲਣ ਦੀ ਧੀ ਨੇ ਬਸੰਤ ਨੂੰ ਬਲੀ ਦੇਣ ਲਈ ਸੁਦਾਗਰ ਦੇ ਹਵਾਲੇ ਕਰਨ ਦਾ ਕਿੱਸਾ ਸੁਣਾਇਆ। ਜਦੋਂ ਰਾਜਾ ਰੂਪ ਨੇ ਸੁਦਾਗਰ ਵੱਲੋਂ ਚੰਦਰਬਦਨ ਨੂੰ ਆਪਣੀ ਬਣਾਉਣ ਖਾਤਰ ਬਸੰਤ ਨੂੰ ਸਮੁੰਦਰ ਵਿੱਚ ਸੁੱਟਣ ਦਾ ਬਿਰਤਾਂਤ ਸੁਣਾਇਆ, ਤਾਂ ਇੱਕਦਮ ਅੱਗ ਬਗੂਲਾ ਹੋ ਗਿਆ ਤੇ ਤੁਰੰਤ ਹੀ ਸੁਦਾਗਰ ਨੂੰ ਹੱਥਕੜੀਆਂ ਲਾਉਣ ਦੇ ਹੁਕਮ ਦੇ ਦਿੱਤੇ। ਰੂਪ ਦੀ ਹਾਲਤ ਹੁਣ ਵੇਖੀ ਨਹੀਂ ਸੀ ਜਾਂਦੀ ਤੇ ਭੁੱਬਾਂ ਮਾਰ-ਮਾਰ ਰੋ ਰਿਹਾ ਸੀ। ਦਿਲ ਥੋੜ੍ਹਾ ਨਾ ਕਰ ਰਾਜਨ, ਬਸੰਤ ਡੁੱਬਿਆ ਨਹੀਂ, ਜਿਉਂਦਾ ਹੈ। ਮਾਲਣ ਦੀ ਧੀ ਨੇ ਕਥਾ ਅਗਾਂਹ ਤੋਰਦਿਆਂ ਕਿਹਾ, ਰਾਜਨ, ਕੁਦਰਤ ਦੇ ਰੰਗ ਨਿਆਰੇ ਨੇ। ਬਸੰਤ ਨੇ ਹਿੰਮਤ ਨਾਲ ਹਿੰਮਤ ਨਾ ਹਾਰੀ। ਉਹ ਸਮੁੰਦਰ ਦੀਆਂ ਖੂਨੀ ਛੱਲਾਂ ਨਾਲ ਘੋਲ ਕਰਦਾ ਹੋਇਆ ਸਾਗਰ ਦੇ ਕੰਢੇ ਆਉਣ ਲੱਗਾ, ਜਿੱਥੇ ਮਾਹੀਗੀਰ ਮੱਛੀਆਂ ਫੜ ਰਹੇ ਸਨ। ਉਹਨਾਂ ਨੇ ਬੇਸੁੱਧ ਬਸੰਤ ਨੂੰ ਹੋਸ਼ ਵਿੱਚ ਲਿਆਂਦਾ ਤੇ ਉਹ ਹੁਣ ਉਹ ਮਾਲਣ ਦੀ ਧੀ ਦੇ ਭੇਸ ਵਿੱਚ ਤੁਹਾਨੂੰ ਕਥਾ ਸੁਣਾ ਰਿਹਾ ਹੈ। ਕਥਾ ਦਾ ਆਖਰੀ ਵਾਕ ਸੁਣਦੇ ਸਾਰ ਹੀ ਰਾਜਾ ਰੂਪ ਆਪਣੇ ਸਿੰਘਾਸਨ ਤੋਂ ਇੱਕਦਮ ਉੱਠ ਖੜ੍ਹਾ ਹੋਇਆ ਤੇ ਦੌੜ ਕੇ ਬਸੰਤ ਨੂੰ ਆ ਕੇ ਗਲਵੱਕੜੀ ਪਾਈ। ਦੋਨੋਂ ਕਾਫੀ ਸਮਾਂ ਹੌਂਕੇ ਤੇ ਸਿਸਕੀਆਂ ਭਰਦੇ ਰਹੇ। ਸਾਰੇ ਰਾਜ ਦਰਬਾਰੀਆਂ ਦੀਆਂ ਅੱਖਾਂ ਨਮ ਸਨ। ਚੰਦਰਬਦਨ ਨੂੰ ਵੀ ਹਰਮ ਵਿੱਚੋਂ ਬੁਲਾ ਲਿਆ ਗਿਆ। ਬਸੰਤ ਤੇ ਚੰਦਰਬਦਨ ਆਪੋ ਵਿੱਚ ਮਿਲ ਕੇ ਸਰਸ਼ਾਰ ਹੋ ਗਏ। ਖੁਸ਼ੀਆਂ ਦਾ ਕੋਈ ਪਾਰਾਵਾਰ ਨਹੀਂ ਰਿਹਾ। ਰਾਜਧਾਨੀ ਵਿੱਚ ਦੀਪਮਾਲਾ ਕੀਤੀ ਗਈ ਤੇ ਖੈਰਾਤਾਂ ਵੰਡੀਆਂ ਗਈਆਂ। ਰਾਜਾ ਰੂਪ ਦੇ ਹੁਕਮ 'ਤੇ ਬਸੰਤ ਦੇ ਧਰਮ ਦੇ ਮਾਤਾ ਪਿਤਾ ਕੁਮਾਰ ਤੇ ਕੁਮਾਰੀ ਅਤੇ ਮਾਲਣ ਮਾਲੀ ਨੂੰ ਢੇਰ ਸਾਰੇ ਇਨਾਮ ਦੇ ਕੇ ਸਨਮਾਨਿਤ ਕੀਤਾ। ਇੱਥੋਂ ਦੇ ਇਸ ਤੋਂ ਬਾਅਦ ਬਸੰਤ ਦੇ ਜੀਵਨ ਦਾਤੇ ਜੋਗੀ ਮੰਗਲਨਾਥ ਦੀ ਭਾਲ ਕਰਕੇ ਉਸ ਨੂੰ ਵੀ ਰਾਜ ਦਰਬਾਰ ਵਿੱਚ ਸ਼ਾਹੀ ਸਨਮਾਨ ਨਾਲ ਨਿਵਾਜਿਆ ਗਿਆ ਅਤੇ ਕੋਤਵਾਲ ਤੇ ਚੌਕੀਦਾਰ ਨੂੰ ਸਜ਼ਾ ਦਿੱਤੀ ਗਈ। ਅਤੇ ਹੁਣ ਰਾਜਾ ਆਪਣੇ ਆਪਣੇ ਕੰਮਾਂ ਕਾਰਾਂ ਤੋਂ ਵਿਹਲਾ ਹੋ ਕੇ ਆਪਣੇ ਪਿਤਾ ਨੂੰ ਸੰਘੋਲ ਪਿੰਡ ਵਿੱਚ ਮਿਲਣ ਗਏ। ਉੱਥੇ ਜਾ ਕੇ ਜਦੋਂ ਹੁਣ ਰਾਜਾ ਬਹੁਤ ਬੁੱਢਾ ਹੋ ਚੁੱਕਿਆ ਸੀ ਅਤੇ ਰੂਪ ਬਸੰਤ ਨੇ ਉਸ ਨੂੰ ਮਿਲ ਕੇ ਕੁਝ ਦਿਨ ਉੱਥੇ ਰਹੇ ਅਤੇ ਹੁਣ ਬਸੰਤ ਉੱਥੋਂ ਦਾ ਰਾਜਾ ਬਣ ਗਿਆ ਅਤੇ ਰੂਪ ਵਾਪਸ ਆਪਣੇ ਮਿਸ਼ਰ ਸ਼ਹਿਰ ਵਿੱਚ ਆ ਕੇ ਉਸਨੇ ਆਪਣਾ ਰਾਜ ਪਾਟ ਸੰਭਾਲਿਆ। ਤਾਂ ਆਪਣੀ ਅੱਜ ਦੀ ਕਹਾਣੀ ਖਤਮ ਹੋਈ। ਸੁਣੋ। ਐਡੀ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਛੱਤਣਾ ਸੀ ਕੋਠਾ, ਛੱਤ ਲਈ ਸਵਾਤ, ਗੋਗੋ ਰਾਣੀ ਗੋਗੋ ਪੁਰਾਣੀ, ਗੋਗੋ ਦੋ ਦੋ ਬੱਚੇ, ਗੋਗੋ ਵੇਖ ਵੇਖ ਨੱਚੇ। ਤਾਂ ਇਹੋ ਜਿਹੀਆਂ ਹੋਰ ਕਹਾਣੀ ਦੇ ਨਾਲ ਫਿਰ ਮਿਲਦੇ ਹਾਂ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਇਜਾਜ਼ਤ ਦਿਓ, ਧੰਨਵਾਦ।